ਜਿਹੜੀ ਪਿਛਲੇ ਦਿਨੀ 2 ਤਰੀਕ ਨੂੰ ਪੰਜਾਬ ਦੇ ਟਰਾਂਸਪੋਰਟ ਮਿਨਿਸਟਰ ਨਾਲ ਪੰਜਾਬ ਭਵਨ ਚੰਡੀਗੜ੍ਹ ਵਿਖੇ ਮੀਟਿੰਗ ਹੋਈ ਆ। ਸੋ ਉਸ ਮੀਟਿੰਗ ਤੋਂ ਬਾਅਦ ਬੇਸਿੱਟਾ ਹੋਣ ਤੋਂ ਬਾਅਦ ਜਥੇਬੰਦੀ ਵੱਲੋਂ 6, 7 ਤੇ 8 ਤਰੀਕ ਦੀ ਜਿਹੜੀ ਆ ਹੜਤਾਲ ਉਹ ਤੈਅ ਕੀਤੀ ਗਈ ਕਿ ਉਹ ਹੜਤਾਲ ਸੰਪੂਰਨ ਰੂਪ ਚ ਕੀਤੀ ਜਾਏਗੀ। ਸੋ ਜਿਹਦਾ ਮੁੱਖ ਕਾਰਨ ਆ ਕਿ ਸਾਡੇ ਵਿਭਾਗ ਦੇ ਵਿੱਚ ਆਊਟਸੋਰਸਿੰਗ ਤੇ ਕੰਟਰੈਕਟ ਦੇ ਆਧਾਰ ਤੇ ਦੋ ਕੈਟਾਗਰੀਆਂ ਦੇ ਵਿੱਚ ਮੁਲਾਜ਼ਮ ਜਿਹੜੇ ਉਹ ਕੰਮ ਕਰ ਰਹੇ ਆ। ਸੋ ਉਹਨਾਂ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਲਈ 1 ਜੁਲਾਈ 2024 ਨੂੰ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਜੀ ਵੱਲੋਂ ਜਲੰਧਰ ਵਿਖੇ ਮੀਟਿੰਗ ਕਰਕੇ ਇੱਕ ਪਾਲਿਸੀ ਬਣਾਉਣ ਲਈ ਆਦੇਸ਼ ਦਿੱਤੇ ਗਏ ਸੀ, ਇੱਕ ਮਹੀਨੇ ਦੇ ਵਿੱਚ ਵਿੱਚ ਪਾਲਿਸੀ ਬਣਾ ਕੇ ਮੁਲਾਜ਼ਮ ਪੱਕੇ ਕੀਤੇ ਜਾਣ। ਸੋ ਨਾਲ ਦੀ ਨਾਲ ਹੋਰ ਮੰਗਾਂ ਸੀ, ਜਿਵੇਂ ਕਿਲੋਮੀਟਰ ਸਕੀਮ ਬੱਸਾਂ ਪਾਈਆਂ ਜਾ ਰਹੀਆਂ ਜਾਂ ਹੋਰ ਇਹੋ ਜਿਹੇ ਸਾਡੇ 7 ਮੰਗਾਂ ਦੇ ਉੱਤੇ ਚਰਚਾ ਹੋਈ ਸੀ। ਸੋ ਪਾਲਿਸੀ ਬਣਾਉਣ ਦੀ ਬਜਾਏ ਟਰਾਂਸਪੋਰਟ ਮਿਨਿਸਟਰ ਵੱਲੋਂ ਇਸ ਮੀਟਿੰਗ ਦੇ ਵਿੱਚ ਸਾਡੇ ਹੜਤਾਲ ਦੇ ਨੋਟਿਸ ਜਾਣ ਦੇ ਬਾਵਜੂਦ ਇੱਕ ਮਹੀਨਾ ਪਹਿਲਾਂ ਅਸੀਂ ਨੋਟਿਸ ਭੇਜੇ। ਉਸ ਤੋਂ ਬਾਅਦ ਪੰਜਾਬ ਦੇ ਸਮੂਹ ਐਮਐਲਏ ਨੂੰ ਮੰਗ ਪੱਤਰ ਦਿੱਤੇ, ਪਰੰਤੂ ਸਾਡੀ ਮੰਗ ਹੈ ਜਿਹੜੀ ਉਸ ਮੀਟਿੰਗ ਦੇ ਵਿੱਚ ਸਾਨੂੰ ਬਿਠਾ ਤਾਂ ਛੱਡਿਆ, ਪਰ ਸਾਡੀ ਮੰਗ ਤੇ ਜਾਂ ਸਾਡੇ ਮੰਗ ਪੱਤਰ ਤੇ ਚਰਚਾ ਤੱਕ ਨਹੀਂ ਕੀਤੀ। ਸੋ ਜਿਸ ਦੇ ਰੋਸ ਵਜੋਂ ਅਸੀਂ ਆਪਣੇ ਪ੍ਰੋਟੈਸਟ ਕਰ ਰਹੇ ਹਾਂ। ਸੋ ਸਾਡੀਆਂ ਮੰਗਾਂ ਤੇ ਅਸੀਂ ਕਲੀਅਰ ਕਰ ਦਈਏ ਵੀ ਕਿਹੜੀਆਂ-ਕਿਹੜੀਆਂ ਮੰਗਾਂ ਤੇ ਤੇ ਕਿਉਂ ਪ੍ਰੋਟੈਸਟ ਹੋ ਰਿਹਾ। ਸੋ ਪੰਜਾਬ ਦੇ ਵਿਭਾਗਾਂ ਦਾ ਨਿੱਜੀਕਰਨ ਕਰ ਰਹੀ ਹੈ ਸਰਕਾਰ। ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਪੱਕੇ ਕਰਨ ਦੀ ਬਜਾਏ ਉਹਨਾਂ ਨੂੰ ਸਪੈਸ਼ਲ ਕਾਡਰ ਦੇ ਵਿੱਚ ਪਾ ਕੇ ਤੇ 10 ਸਾਲ ਵਾਲੀ ਪਾਲਿਸੀ ਲਿਆ ਕੇ, ਜਿਹੜੀ ਟੀਚਰਾਂ ਉੱਪਰ ਪਿਛਲੇ ਦਿਨੀ ਲਾਗੂ ਕੀਤੀ, ਉਹ ਪਾਲਿਸੀ ਦੇ ਵਿੱਚ ਸਪੈਸ਼ਲ ਕਾਡਰ 'ਚ ਲਿਆ ਕੇ ਕੋਈ ਵੀ ਬੈਨੀਫਿਟ ਨਹੀਂ ਦਿੱਤਾ ਜਾ ਰਿਹਾ। ਸਿਰਫ 58 ਸਾਲ ਤੱਕ ਨੌਕਰੀ ਸਿਕਿਉਰ ਕਰਨਾ ਤੇ ਡੀ ਕੈਟਾਗਰੀ ਦੀ ਤਨਖਾਹ 20,000 ਕਰਨਾ ਤੇ ਸੀ ਕੈਟਾਗਰੀ ਦੀ ਤਨਖਾਹ 15,000 ਕਰਕੇ ਤੇ ਉਹਨਾਂ ਨੂੰ 25,000 ਤੱਕ 5% ਦੇਣ ਦੀ ਗੱਲ ਕਰਦੀ ਹੈ ਸਰਕਾਰ, ਜਦ ਕਿ ਅਸੀਂ ਚਾਹੁੰਦੇ ਕਿ ਸਾਨੂੰ ਸਾਡੇ ਵਿਭਾਗਾਂ ਦੇ ਵਿੱਚ ਰੈਗੂਲਰ ਕੀਤਾ ਜਾਵੇ ਸਮੇਤ ਸਾਰੇ ਲਾਭਾਂ ਦੇ ਜਿਹੜੇ ਕਿ ਰੈਗੂਲਰ ਮੁਲਾਜ਼ਮਾਂ ਨੂੰ ਪਿਛਲੇ ਸਮੇਂ 'ਚ ਮਿਲਦੇ ਸੀ। ਇਹ ਸਪੈਸ਼ਲ ਕਾਡਰ ਵਾਲੀ ਜਿਹੜੀ ਪਾਲਿਸੀ ਉਹ ਸਾਨੂੰ ਨਹੀਂ ਮਨਜ਼ੂਰ। ਸੋ ਦੂਸਰੀ ਗੱਲ ਸੀ ਕਿ ਆਊਟਸੋਰਸਿੰਗ ਦੀ ਵੱਡੀ ਗਿਣਤੀ ਆ ਜਿਹੜੀ ਉਹ ਟਰਾਂਸਪੋਰਟ ਵਿਭਾਗ PRTC ਤੇ Punbus ਵਿੱਚ ਕੰਮ ਕਰਦੀ ਹੈ, 6000 ਮੁਲਾਜ਼ਮ ਆ। ਸੋ ਉਹਨਾਂ ਮੁਲਾਜ਼ਮਾਂ ਦੇ ਉੱਪਰ ਜਿਹੜੇ ਪਿਛਲੇ ਸਮੇਂ 'ਚ ਤਸ਼ੱਦਦ ਹੋ ਰਹੇ ਆ, ਕਿਉਂਕਿ 4.5 ਤੋਂ ਲੈ ਕੇ 5 ਕਰੋੜ ਰੁਪਈਆ EPF ਦਾ ਕੱਲੇ Punbus ਦਾ ਜਿਹੜਾ ਠੇਕੇਦਾਰ ਦਤਾਰ ਸਿਕਿਉਰਿਟੀ ਸਰਵਿਸ ਲੈ ਕੇ ਭੱਜ ਚੁੱਕਿਆ, 7-8 ਕਰੋੜ ਰੁਪਈਆ ਸਿਕਿਉਰਿਟੀਆਂ ਦਾ ਲੈ ਕੇ ਭੱਜ ਗਿਆ। ਵਿਭਾਗ ਨੇ ਹੁਣ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਹੁਣ ਨਵਾਂ ਠੇਕੇਦਾਰ ਹਰਿਆਣੇ ਤੋਂ ਹਿਸਾਰ ਤੋਂ ਸਾਈ ਰਾਮ ਸਿਕਿਉਰਿਟੀ ਸਰਵਿਸ ਠੇਕੇਦਾਰ ਲਿਆਂਦਾ ਗਿਆ। ਕਹਿਣ ਤੋਂ ਭਾਵ ਕਿ ਦੁਬਾਰਾ ਫਿਰ ਮੁਲਾਜ਼ਮਾਂ ਦੀ 12-13 ਕਰੋੜ ਦੀ ਲੁੱਟ ਹੋ ਚੁੱਕੀ, ਹੋਰ ਲੁੱਟ ਕਰਾਉਣ ਦੀ ਤਿਆਰੀ ਚੱਲ ਰਹੀ ਆ। ਨਾਲ ਦੀ ਨਾਲ ਵਿਭਾਗ ਵਿੱਚ ਨਵੀਆਂ ਬੱਸਾਂ ਪਾਉਣ ਦੀ ਗੱਲ, ਜਿੱਥੇ ਟਰਾਂਸਪੋਰਟ ਮਿਨਿਸਟਰ ਰੋਜ਼ ਹੀ ਖਬਰ ਲਵਾਉਂਦੇ ਨੇ, ਉੱਥੇ ਬੱਸਾਂ ਕਿਹੜੀਆਂ ਪਾਈਆਂ ਜਾ ਰਹੀਆਂ? ਕਿਲੋਮੀਟਰ ਸਕੀਮ ਬੱਸਾਂ, ਜਿਹੜੀਆਂ ਕਿ ਇੱਕ ਪ੍ਰਾਈਵੇਟ ਆਪਰੇਟਰ, ਪ੍ਰਾਈਵੇਟ ਮਾਲਕ ਆਪਣੀਆਂ ਬੱਸਾਂ ਦੇਣਗੇ। ਇੱਕ ਬੱਸ ਨੂੰ 1 ਕਿਲੋਮੀਟਰ ਦੇ 10 ਰੁਪਏ ਜਿਹੜੀ ਆਰਡੀਨਰੀ ਬੱਸ ਉਹਨੂੰ ਦਿੱਤੇ ਜਾਣਗੇ, ਜਦ ਕਿ ਇੱਕ ਬੱਸ ਲਗਭਗ 15,000 ਕਿਲੋਮੀਟਰ ਪ੍ਰਤੀ ਮਹੀਨੇ ਵਿੱਚ ਜਿਹੜਾ ਤੈਅ ਕਰਦੀ ਆ ਤੇ ਉਹ ਲਗਭਗ 1.5 ਲੱਖ ਰੁਪਏ ਤੋਂ ਪਲੱਸ ਜਿਹੜਾ ਇੱਕ ਮਹੀਨੇ ਦਾ ਲੈ ਕੇ ਜਾਊ ਤੇ 6 ਸਾਲ ਦਾ ਟੈਂਡਰ ਹੋਏਗਾ। 6 ਸਾਲਾਂ ਬਾਅਦ ਮਾਲਕ ਬੱਸ ਵੀ ਲੈ ਜੂ ਤੇ 1.5 ਤੋਂ ਲੈ ਕੇ ਜਿਹੜਾ ਕਹਿ ਸਕਦੇ 1.25 ਕਰੋੜ ਜਾਂ 1.5 ਕਰੋੜ ਰੁਪਈਆ ਜਿਹੜਾ ਉਹ ਵੀ ਪੈਸੇ ਜਿਹੜੇ ਆ ਪ੍ਰਾਈਵੇਟ ਆਪਰੇਟਰ ਲੈ ਜੂ, ਜਦ ਕਿ ਸਾਰਾ ਖਰਚਾ ਸਾਡਾ ਵਾ, ਚਾਹੇ ਡੀਜ਼ਲ ਆ, ਸਪੇਅਰ ਜਿਹੜਾ ਡੀਜ਼ਲ ਆ, ਕੰਡਕਟਰ ਆ, ਟੈਕਸ ਆ, ਚਾਹੇ ਕੋਈ ਟਿਕਟਾਂ ਦਾ ਖਰਚਾ, ਉਹ ਸਾਰਾ ਸਾਡਾ ਖਰਚਾ ਹੋਏਗਾ। ਸੋ 1.5 ਕਰੋੜ ਰੁਪਇਆ ਪ੍ਰਾਈਵੇਟ ਆਪਰੇਟਰ ਨੂੰ ਲੁੱਟ ਕਰਾ ਕੇ ਤੇ ਬੱਸ ਵੀ ਉਹਨੂੰ ਦੇ ਦੇਣੀ, ਜਦ ਕਿ ਨਵੀਂ ਬੱਸ ਜੇ ਸਰਕਾਰੀ ਖਜ਼ਾਨੇ ਚੋਂ ਪਾਈ ਜਾਵੇ ਤਾਂ 30 ਲੱਖ ਦੀ ਬੱਸ ਪੈਂਦੀ ਤੇ ਉਹ ਬੱਸ 15 ਸਾਲ ਤੱਕ ਲੋਕਾਂ ਨੂੰ ਸਹੂਲਤ ਦੇਗੀ ਤੇ ਵਿਭਾਗ ਚੱਲੇਗੀ। ਸੋ ਅਸੀਂ ਉਹ ਕਿਲੋਮੀਟਰ ਸਕੀਮ ਬੱਸਾਂ ਬੰਦ ਕਰਾਉਣ ਦੇ ਰੋਸ 'ਚ ਆ ਵੀ ਉਹ ਬੰਦ ਹੋਣੀਆਂ ਚਾਹੀਦੀਆਂ, ਉਹ ਨਹੀਂ ਚੱਲਣੀਆਂ ਚਾਹੀਦੀਆਂ, ਉਹਨਾਂ ਨੂੰ ਬੰਦ ਕਰਾਉਣ ਵਾਲੇ ਪਾਸੇ ਆ। ਸੋ ਨਾਲ ਦੀ ਨਾਲ ਟਰਾਂਸਪੋਰਟ ਮਾਫੀਆ ਬਹੁਤ ਵੱਡੇ ਪੱਧਰ ਤੇ ਹੈਵੀ ਹੋ ਚੁੱਕਾ ਹੈ। ਉਹ ਟਰਾਂਸਪੋਰਟ ਮਾਫੀਆ ਹਰ ਸ਼ਹਿਰ ਦੇ ਵਿੱਚੋਂ ਤੁਸੀਂ ਵੇਖੋ, ਇੱਥੋਂ ਤੱਕ ਕਿ ਦਿੱਲੀ ਦੇ ਜਿਹੜੇ ਕਸ਼ਮੀਰੀ ਗੇਟ ਬੱਸ ਸਟੈਂਡ ਆ, ਉਸ ਬੱਸ ਸਟੈਂਡ ਦੇ ਵਿੱਚ ਵੀ ਉੱਥੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਇੱਥੇ ਵੀ। ਤੇ ਉਹ ਦਿੱਲੀ ਜਿਹੜੇ ਦਿੱਲੀ ਦੇ ਵਿੱਚ ਆ ਬੱਸ ਸਟੈਂਡ, ਉਸ ਬੱਸ ਸਟੈਂਡ ਦੇ ਵਿੱਚ ਵੀ ਇਹਨਾਂ ਨੇ ਜਿਹੜਾ ਵਾ ਪ੍ਰਾਈਵੇਟ ਆਪਰੇਟਰਾਂ ਨੂੰ ਵੜਨ ਦੀ ਇਜਾਜ਼ਤ ਦੇ ਦਿੱਤੀ ਹੈ। ਇੱਥੋਂ ਤੱਕ ਸਰਕਾਰ ਜਿਹੜੀ ਆ ਕਹਿ ਸਕਦੇ ਕਿ ਟਰਾਂਸਪੋਰਟ ਮਾਫੀਆ ਨੂੰ ਸ਼ਹਿ ਦੇ ਰਹੀ ਆ। ਸੋ ਇਹਨਾਂ ਚੀਜ਼ਾਂ ਦੇ ਖਿਲਾਫ ਸਾਡਾ ਸੰਘਰਸ਼ ਹੈ ਜਿਹੜਾ ਲਗਾਤਾਰ ਜਾਰੀ ਆ। ਜਿਹੜੇ ਸਾਡੇ ਮੁਲਾਜ਼ਮ ਨਵੇਂ ਭਰਤੀ ਕੀਤੇ ਗਏ ਜਾਂ ਕੁਝ ਮੁਲਾਜ਼ਮਾਂ ਨੂੰ ਕਿਸੇ ਕਾਰਨ ਕਰਕੇ ਸਸਪੈਂਡ ਜਾਂ ਫਾਰਗ ਕੀਤਾ ਸੀ, ਜਦੋਂ ਉਹਨਾਂ ਨੂੰ ਬਹਾਲ ਕਰਦੇ ਉਹਨਾਂ ਦੀ ਤਨਖਾਹ ਦੇ ਵਿੱਚ ਵੱਡਾ ਕੱਟ ਲਾ ਕੇ ਉਹਨਾਂ ਨੂੰ ਤਨਖਾਹ ਮਾਤਰ 10,000 ਰੁਪਇਆ ਜਾਂ 12,000 ਰੁਪਇਆ ਦਿੱਤੀ ਜਾਂਦੀ ਆ। ਸੋ ਉਹ ਤਨਖਾਹ ਦੇ ਵਿੱਚ ਵਾਧਾ ਨਹੀਂ ਕੀਤਾ ਜਾ ਰਿਹਾ। ਪਿਛਲੀਆਂ ਮੀਟਿੰਗਾਂ 'ਚ ਟਰਾਂਸਪੋਰਟ ਮੰਤਰੀ ਮੰਨਿਆ ਸੀ ਕਿ ਅਸੀਂ ਤਨਖਾਹ ਵਾਧਾ ਜਿਹੜਾ ਮੁਲਾਜ਼ਮਾਂ ਤੇ ਲਾਗੂ ਕਰਾਂਗੇ, ਪਰ ਹੁਣ ਤੱਕ ਕੋਈ ਵੀ ਕਿਸੇ ਮੁਲਾਜ਼ਮ ਤੇ ਤਨਖਾਹ ਵਾਧਾ ਲਾਗੂ ਨਹੀਂ ਕੀਤਾ ਜਾ ਰਿਹਾ। ਸੋ ਇਹ ਸਾਡੀਆਂ 6-7 ਮੰਗਾਂ ਨੇ, ਜਿਨ੍ਹਾਂ ਮੰਗਾਂ ਨੂੰ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਨੇ ਕਿਹਾ ਸੀ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਹੱਲ ਕੀਤਾ ਜਾਵੇ, ਪਰੰਤੂ ਅੱਜ 6 ਮਹੀਨੇ ਬੀਤਣ ਦੇ ਬਾਵਜੂਦ ਉਹਨਾਂ ਮੰਗਾਂ ਦਾ ਕੋਈ ਠੋਸ ਹੱਲ ਨਹੀਂ ਕੱਢਿਆ। ਜਿੱਥੇ ਪੰਜਾਬ ਦੀ ਸਰਕਾਰ ਭਗਵੰਤ ਮਾਨ ਸਿੰਘ ਨੇ ਜਿਹੜੀ ਆ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਗੱਲ ਕਹੀ ਸੀ ਕਿ ਅਸੀਂ ਕਾਰਪੋਰੇਟ ਘਰਾਣਿਆਂ ਦੇ ਹੱਥੀਂ ਲੁੱਟ ਨਹੀਂ ਹੋਣ ਦਾਂਗੇ, ਪਰੰਤੂ ਅੱਜ ਠੇਕੇਦਾਰ ਨੂੰ ਲਿਆ ਕੇ ਨਾਲ ਦੀ ਨਾਲ ਜਿਹੜੇ ਵਿਭਾਗਾਂ ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਪਾ ਕੇ, ਤੇ ਪਿਛਲੇ ਦਿਨੀ ਬਿਆਨ ਵੀ ਸੁਣੇ ਤੁਸੀਂ ਸਾਡੇ ਮਾਣਯੋਗ ਟਰਾਂਸਪੋਰਟ ਮਿਨਿਸਟਰ ਦੇ ਕਿ ਸਾਡੇ ਠੇਕੇ ਤੇ ਜਿਹੜੇ ਬੱਸ ਸਟੈਂਡ ਉਹ ਵੀ ਠੇਕੇ ਤੇ ਦੇ ਦੇਣੇ ਆ। ਸੋ ਕਹਿਣ ਤੋਂ ਭਾਵ ਵੀ ਕਾਰਪੋਰੇਟ ਘਰਾਣਿਆਂ ਨਾਲ ਵੱਡੇ ਪੱਧਰ ਤੇ ਯਾਰੀਆਂ ਪਾ ਕੇ ਸਾਡੇ ਵਿਭਾਗ ਦੀ ਲੁੱਟ ਹੋ ਰਹੀ ਆ। ਸਾਡੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਨਾਂ ਤੇ ਉਹਨਾਂ ਨਾਲ ਧੋਖਾ ਕਰਨ ਦੀ ਤਿਆਰੀ ਕੀਤੀ ਆ ਸਰਕਾਰ ਨੇ ਕਿ ਉਹਨਾਂ ਨੂੰ ਸਿਰਫ ਡਾਊਨ ਕੇਡਰ ਪਾਲਿਸੀ ਦੇ ਵਿੱਚ ਪਾ ਕੇ ਤੇ 10 ਸਾਲ ਬਾਅਦ ਵੀ ਉਹਨਾਂ ਦੇ ਨਾਲ ਫਿਰ ਤੋਂ ਦੁਬਾਰਾ ਧੋਖਾ ਕੀਤਾ ਜਾਵੇ। ਸੋ ਇਸ ਸ਼ੋਸ਼ਣ, ਇਸ ਧੋਖੇ ਦੇ ਖਿਲਾਫ ਜਿਹੜੀ ਸਾਡੀ ਹੜਤਾਲ ਆ ਉਹ 6 ਤਰੀਕ ਤੋਂ ਸਟਾਰਟ ਹੋਏਗੀ, 6 ਜਨਵਰੀ ਤੋਂ। 6 ਜਨਵਰੀ ਤੋਂ ਲੈ ਕੇ ਅਸੀਂ ਆਪਣੀ ਜਿਹੜੀ ਹੜਤਾਲ ਆ 6, 7 ਤੇ 8 ਤਰੀਕ ਨੂੰ 3 ਰੋਜ਼ਾ ਕਰਾਂਗੇ। ਜੇਕਰ ਕੋਈ ਠੋਸ ਹੱਲ ਨਹੀਂ ਨਿਕਲਦਾ ਤੇ ਇਹ ਹੜਤਾਲ ਅਣਮਿੱਥੇ ਸਮੇਂ ਦੀ ਵੀ ਹੋ ਸਕਦੀ ਆ। ਤੇ 7 ਤਰੀਕ ਨੂੰ ਪੂਰੇ ਪੰਜਾਬ ਦੇ PRTC ਤੇ Punbus ਦੇ ਜਿੰਨੇ ਮੁਲਾਜ਼ਮ ਨੇ ਉਹ ਸਾਰੇ ਦੇ ਸਾਰੇ ਮੁਲਾਜ਼ਮ ਚੰਡੀਗੜ੍ਹ CM house ਦੀ ਰਿਹਾਇਸ਼ ਅੱਗੇ ਜਾ ਕੇ ਧਰਨਾ ਦੇਣਗੇ ਤੇ CM ਸਾਹਿਬ ਨੂੰ ਪੁੱਛਣਗੇ ਕਿ ਜਿਹੜੀ ਤੁਸੀਂ ਕਮੇਟੀ ਬਣਾਈ ਜਾਂ ਜਿਹੜੇ ਵਾਅਦੇ ਕੀਤੇ ਸੀ ਲੋਕਾਂ ਨਾਲ ਉਹ ਕਿਉਂ ਨਹੀਂ ਪੂਰੇ ਕੀਤੇ। ਸੋ ਇਹ ਸਾਡੇ ਪ੍ਰੋਟੈਸਟ ਜਾਂ ਪ੍ਰੋਗਰਾਮ ਨੇ। ਸੋ ਸਾਡੇ ਨਾਲ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਭਰਾਤਰੀ ਕਿਸਾਨ ਜਥੇਬੰਦੀਆਂ, 3-4 ਕਿਸਾਨ ਜਥੇਬੰਦੀਆਂ ਮੌਕੇ ਤੇ ਪਹੁੰਚੀਆਂ ਨੇ, ਉਹਨਾਂ ਵੱਲੋਂ ਵੀ ਸਾਨੂੰ ਸੰਪੂਰਨ ਹਮਾਇਤ ਦਿੱਤੀ ਗਈ ਹੈ ਕਿ ਅਸੀਂ ਹਮਾਇਤ ਕਰਾਂਗੇ ਇਸ ਸੰਘਰਸ਼ ਦੀ, ਕਿਉਂਕਿ ਕਿਸਾਨ ਤੇ ਜਿਹੜੇ ਮਜ਼ਦੂਰ ਮੁਲਾਜ਼ਮ ਨੇ ਉਹਨਾਂ ਦੀ ਏਕਤਾ ਸ਼ੁਰੂ ਤੋਂ ਜੁੜੀ ਹੋਈ ਹੈ। ਚਾਹੇ ਅਸੀਂ ਜਿੰਨੇ ਕਿਸਾਨਾਂ ਦੇ ਸੰਘਰਸ਼ ਹੋਏ ਉਹਨਾਂ ਦੇ ਵਿੱਚ Punjab Bandh ਜਾਂ ਹੋਰ ਕਾਲ ਹੋਵੇ, ਉੱਥੇ ਕਿਸਾਨਾਂ ਦੇ ਨਾਲ ਮੁਲਾਜ਼ਮ ਖੜਦੇ ਆ ਤੇ ਅੱਜ ਮੁਲਾਜ਼ਮ ਜਿਹੜੇ ਉਹ ਧੀਆਂ ਪੁੱਤ ਨੇ ਕਿਸਾਨਾਂ ਦੇ। ਸੋ ਕਿਸਾਨ ਜਥੇਬੰਦੀਆਂ ਵੀ ਹਮਾਇਤ ਦੇ ਵਿੱਚ ਸਾਡੇ ਕੋਲ ਪਹੁੰਚੀ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ।
ਪੰਜਾਬ ਦੀਆਂ ਲਗਭਗ 3000 ਬੱਸਾਂ ਨੇ ਜਿਹੜੀਆਂ PRTC ਤੇ Punbus ਦੀਆਂ ਬੱਸਾਂ ਨੇ, ਉਹ ਸੰਪੂਰਨ ਰੂਪ 'ਚ ਬੰਦ ਰਹਿਣਗੀਆਂ, ਜਿਨ੍ਹਾਂ ਤੇ ਕੱਚੇ ਮੁਲਾਜ਼ਮ ਕੰਮ ਕਰਦੇ ਆ, ਕਿਉਂਕਿ ਸਾਡੇ ਕੋਲ ਕੁਝ ਮੁਲਾਜ਼ਮ ਰੈਗੂਲਰ ਮੁਲਾਜ਼ਮ ਨੇ ਜਿਨ੍ਹਾਂ ਦੀ ਗਿਣਤੀ ਕਹਿ ਸਕਦੇ ਕਿ 5 ਤੋਂ 7% ਹੈ ਪੂਰੇ ਪੰਜਾਬ 'ਚ। ਉਹ ਬੱਸਾਂ ਲਗਭਗ ਇੱਕਾ ਦੁੱਕਾ ਬੱਸਾਂ ਜਿਹੜੀਆਂ ਉਹ ਚੱਲ ਸਕਦੀਆਂ, ਬਾਕੀ ਸੰਪੂਰਨ ਰੂਪ 'ਚ ਸਾਰੇ ਦੇ ਸਾਰੇ ਮੁਲਾਜ਼ਮ ਜਿਹੜੇ ਆ ਉਹ ਹੜਤਾਲ ਤੇ ਹੋਣਗੇ ਜੀ।
ਕਿੰਨੇ ਕਰਮਚਾਰੀ ਟੋਟਲ ਕੱਚੇ ਜਿਹੜੇ?
ਸਾਡੇ ਕੱਚੇ ਮੁਲਾਜ਼ਮ ਜਿਹੜੇ ਆ 2000 ਦੇ ਕਰੀਬ ਕੰਟਰੈਕਟ ਤੇ ਤੇ 6000 ਮੁਲਾਜ਼ਮ ਜਿਹੜਾ ਵਾ ਆਊਟਸੋਰਸਿੰਗ ਤੇ ਕੰਮ ਕਰਦਾ, 8000 ਮੁਲਾਜ਼ਮ ਜਿਹੜਾ ਉਹ ਹੜਤਾਲ ਤੇ ਜਾਏਗਾ ਤੇ ਸੰਪੂਰਨ ਬੱਸਾਂ ਜਿਹੜੀਆਂ PRTC ਤੇ Punbus ਦੀਆਂ ਉਹ ਬੰਦ ਰਹਿਣਗੀਆਂ।
ਕਿੰਨੇ ਦਿਨ ਤੁਹਾਡੀਆਂ ਜਿਹੜੀਆਂ ਬੱਸਾਂ ਦੀ ਹੜਤਾਲ ਚੱਲਦੀ ਤੇ ਕਿੰਨੇ ਵਜੇ ਤੱਕ ਚੱਲਦੀ ਹੈ ਜੀ?
ਸਾਡੀ ਜਿਹੜੀ ਬੱਸਾਂ ਦੀ ਹੜਤਾਲ ਹੈ ਜੀ 5 ਤਰੀਕ ਨੂੰ ਰਾਤ ਨੂੰ 12 ਵਜੇ ਸਟਾਰਟ ਹੋ ਜਾਣੀ, ਕਿਉਂਕਿ 6 ਤਰੀਕ ਨੂੰ ਪਹਿਲੇ ਟਾਈਮ ਤੋਂ ਅਸੀਂ ਆਪਣੀਆਂ ਬੱਸਾਂ ਬੰਦ ਨੇ। ਸੋ ਇਹਦੇ ਨਾਲ ਨਾਲ ਇਹ ਹੜਤਾਲ 3 ਦਿਨ ਵਾਸਤੇ ਕੀਤੀ ਜਾਏਗੀ। ਜੇ 3 ਦਿਨ 'ਚ ਹੱਲ ਨਹੀਂ ਨਿਕਲਦਾ ਤੇ ਇਹ ਹੜਤਾਲ ਅਣਮਿੱਥੇ ਸਮੇਂ ਦੀ ਹੋਏਗੀ ਤੇ ਫਿਰ ਇਸ ਤੋਂ ਅਗਲਾ ਪ੍ਰੋਗਰਾਮ, ਜਿਵੇਂ 7 ਤਰੀਕ ਨੂੰ ਅਸੀਂ ਚੰਡੀਗੜ੍ਹ ਦਾ ਪ੍ਰੋਗਰਾਮ ਦਿੱਤਾ, ਜੇ 7 ਨੂੰ ਸਾਡਾ ਮਾਣਯੋਗ ਸੀਐਮ ਸਾਹਿਬ ਸਾਡੀ ਗੱਲ ਨਹੀਂ ਸੁਣਦੇ ਤੇ ਫਿਰ ਹੋ ਸਕਦਾ ਕਿ ਸਾਨੂੰ ਦਿੱਲੀ ਸ਼੍ਰੀ ਅਰਵਿੰਦ ਕੇਜਰੀਵਾਲ ਜਿਹੜੇ ਇਹਨਾਂ ਦੇ ਕਨਵੀਨਰ ਲਾਏ ਗਏ ਆ ਉਹਨਾਂ ਵੱਲ ਨੂੰ ਕੂਚ ਕਰਨਾ ਪਵੇ। ਦਿੱਲੀ ਜਾਣ ਵਾਸਤੇ ਵੀ ਅਸੀਂ ਤਿਆਰ ਹਾਂ, ਹੋ ਸਕਦਾ ਸਾਨੂੰ ਦਿੱਲੀ ਜਾ ਕੇ ਉਹਨਾਂ ਦਾ ਬੂਹਾ ਮੱਲਣਾ ਪਏ।